MLA Raman ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਕਈਆਂ ਦੇ ਸਾਹ ਸੁੱਕ ਗਏ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਇੱਕ ਮੰਤਰੀ ਵੀ ਸ਼ਾਮਲ ਹੈ। ਉਸ ਮੰਤਰੀ ਦੇ ਵੀ ਸਾਹ ਜਿਹੜੇ ਥੱਲੜਲੇ ਥੱਲੇ ਤੇ ਉਤਲੇ ਉੱਤੇ ਰਹਿ ਗਏ ਨੇ। ਆਖਿਰਕਾਰ ਕੀ ਰਮਨ ਅਰੋੜਾ ਤੋਂ ਬਾਅਦ ਜਲੰਧਰ ਨਾਲ ਸੰਬੰਧਿਤ ਉਸ ਮੰਤਰੀ ਦੀ ਵਾਰੀ ਵੀ ਆਉਣ ਵਾਲੀ ਹੈ? ਕੀ ਹੋਰ MLA ਜਾਂ ਵੱਡੇ ਆਗੂ ਚੱਕੇ ਜਾਣ ਦੀ ਤਿਆਰੀ ਦੇ ਵਿੱਚ ਨੇਗੇ? ਇਹ ਖਬਰਾਂ ਕਿੱਥੋਂ ਆ ਰਹੀਆਂ ਨੇ ਤੇ ਇਹਨਾਂ ਦੇ ਪਿੱਛੇ ਸੱਚ ਕੀ ਹੈ? ਕਿ ਵਾਕਈ ਉਹ ਮੰਤਰੀ ਚੱਕਿਆ ਜਾਣਾ ਹੈ ਜਾਂ ਉਸ ਮੰਤਰੀ ਦਾ ਵੀ ਨੰਬਰ ਲੱਗ ਸਕਦਾ ਹੈ? ਇਸ ਬਾਰੇ ਕੀ ਚੱਲ ਰਿਹਾ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ ਜਿਵੇਂ ਹੀ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਨੂੰ ਵਿਜੀਲੈਂਸ ਨੇ ਚੱਕਿਆ, ਉਸ ਤੋਂ ਬਾਅਦ ਸਿਆਸੀ ਫਿਜ਼ਾਵਾਂ ਦੇ ਅੰਦਰ ਇਹ ਗੱਲ ਚੱਲ ਲੱਗ ਪਈ ਕਿ ਕਈ ਹੋਰ ਨੰਬਰ ਵੀ ਲੱਗਣਗੇ। ਹਾਲਾਂਕਿ ਕਿਹਦਾ ਨੰਬਰ ਲੱਗਣਾ ਹੈ, ਕਿਹਦਾ ਨਹੀਂ ਲੱਗਣਾ, ਇਹ ਹਾਲੇ ਕਿਸੇ ਨੂੰ ਨਹੀਂ ਪਤਾ। ਪਰ ਜਲੰਧਰ ਹਲਕੇ ਦੇ ਵਿੱਚ, ਜਲੰਧਰ ਸ਼ਹਿਰ ਦੇ ਵਿੱਚ, ਜਲੰਧਰ ਦੇ ਸਿਆਸੀ ਹਲਕਿਆਂ ਦੇ ਅੰਦਰ ਇੱਕ ਦੂਜੇ ਦੇ ਕੰਨਾਂ 'ਚ ਫੂਕਾਂ ਵੱਜਣ ਲੱਗ ਗਈਆਂ ਕਿ ਵੀ ਹੁਣ ਮੰਤਰੀ ਸਾਹਿਬ ਵੀ ਗਏ ਲੋ। ਕਾਰਨ ਕੀ ਹੈ? ਦੋ ਮੁਸ਼ਤਰਕਾ ਯਾਨੀ ਕਿ ਸਾਂਝੀਆਂ ਗੱਲਾਂ ਕੀ ਨੇ? ਜਿਹੜੇ ਇਲਜ਼ਾਮ ਰਮਨ ਅਰੋੜਾ ਤੇ ਲੱਗੇ ਨੇ, ਜਿਹੜੇ ਇਲਜ਼ਾਮਾਂ ਦੇ ਕਰਕੇ ਰਮਨ ਅਰੋੜਾ ਅੱਜ ਹਵਾਲਾਤ ਦੇ ਵਿੱਚ ਨੇ, ਉਹੀ ਇਲਜ਼ਾਮ ਜਲੰਧਰ ਪੱਛਮੀ ਤੋਂ ਵਿਧਾਇਕ ਤੇ ਪੰਜਾਬ ਦੇ ਰੱਖਿਆ ਸੇਵਾਵਾਂ ਭਲਾਈ ਦੇ ਮੰਤਰੀ ਮਹਿੰਦਰ ਭਗਤ ਹੁਣਾਂ ਤੇ ਲੱਗੇ ਨੇ। ਮਹਿੰਦਰ ਭਗਤ ਹੁਣਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਆ ਉਹ ਲੱਗੇ। ਉਹ ਇਲਜ਼ਾਮ ਵੀ ਕਿਸੇ ਹੋਰ ਨੇ ਨਹੀਂ ਲਾਏ, ਉਹਨਾਂ ਦੇ ਪੁਰਾਣੇ ਸਾਥੀ ਤੇ ਇਸੇ ਹਲਕੇ ਦੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਨੇ ਲਾਏ। ਹੁਣ ਸਵਾਲ ਇਹ ਉੱਠਣ ਲੱਗਿਆ ਕਿ ਜਿਹੜੇ ਇਲਜ਼ਾਮ ਰਮਨ ਅਰੋੜਾ ਤੇ ਲੱਗੇ ਨੇ ਉਹੀ ਮਹਿੰਦਰ ਭਗਤ ਤੇ ਲੱਗੇ ਨੇ, ਤੇ ਫਿਰ ਮਹਿੰਦਰ ਭਗਤ ਵੀ ਚੱਕੇ ਜਾਣਗੇ। ਪਰ ਜਿਹੜੀ ਜਾਣਕਾਰੀ ਮੇਰੇ ਕੋਲ ਹੈ ਉਹਦੇ ਅਨੁਸਾਰ ਮਹਿੰਦਰ ਭਗਤ ਨੂੰ ਹਲੇ ਕੋਈ ਤੱਤੀ ਵਾ ਲੱਗਣ ਵਾਲੀ ਨਹੀਂ ਹੈ। ਉਹਦੇ ਪਿੱਛੇ ਕਈ ਕਾਰਨ ਨੇ। ਇੱਕ ਤਾਂ ਉਹ ਉਹਨਾਂ ਦੀਆਂ ਤੇ ਮੁੱਖ ਮੰਤਰੀ ਦੀਆਂ ਨਜ਼ਦੀਕੀਆਂ, ਦੂਜਾ ਹਾਈ ਕਮਾਨ ਦੇ ਨਾਲ ਜਿਹੜਾ ਉਹ ਟਿੱਚ ਬਟਨਾਂ ਦੀ ਜੋੜੀ ਹੋਣਾ, ਇਹ ਗੱਲ ਕਿਹਾ ਜਾਂਦਾ ਹੈ। ਕਿਉਂਕਿ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਖਬਰ ਦਿੱਤੀ ਸੀ, ਜਿਸ ਦਿਨ ਸ਼ੀਤਲ ਅੰਗੁਰਾਲ ਨੇ ਇਹ ਇਲਜ਼ਾਮ ਲਾਏ ਸੀ, ਉਸ ਦਿਨ ਇਹ ਚਰਚਾ ਚੱਲੀ ਸੀ ਕਿ ਇਹ ਹੋ ਸਕਦਾ ਹੈ ਕਿ ਅਸਤੀਫਾ ਲਿਆ ਜਾ ਸਕੇ ਜਦੋਂ ਇਹ ਜਾਂਚ ਅੱਗੇ ਵਧੇਗੀ, ਕਿਉਂਕਿ ਜਿਹੜਾ ਅਧਿਕਾਰੀ ਸੁਖਦੇਵ ਵਸ਼ਿਸ਼ਟ ਫੜਿਆ ਗਿਆ ਹੈ ਉਹਦੇ ਤਾਰ ਇਹਨਾਂ ਦੇ ਨਾਲ ਦੋਵਾਂ ਦੇ ਨਾਲ ਜੁੜਦੇ ਨੇ ਤੇ ਕਿਹਾ ਜਾਂਦਾ ਹੈ ਕਿ ਹੁਣ ਇਹ ਮਾਮਲਾ ਅੱਗੇ ਜਾਵੇਗਾ। ਪਰ ਜੋ ਜਲੰਧਰ ਤੋਂ ਖਬਰਾਂ ਆ ਰਹੀਆਂ ਨੇ ਉਹਨਾਂ ਦੇ ਹਿਸਾਬ ਦੇ ਨਾਲ ਹਾਲੇ ਫਿਲਹਾਲ ਦੀ ਘੜੀ ਮਹਿੰਦਰ ਭਗਤ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਉਹ ਠੰਡਾ ਪਾਣੀ ਪੀ ਕੇ ਸਕੂਨ ਡੋਟ ਕਾਮ ਦੇ ਨਾਲ ਬੈਠ ਸਕਦੇ ਨੇ, ਉਹਨਾਂ ਨੂੰ ਕੋਈ ਵੀ ਟੈਨਸ਼ਨ ਨਹੀਂ, ਉਹਨਾਂ ਦੇ ਖਿਲਾਫ ਹਾਲੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋ ਸਕਦੀ, ਉਹਨਾਂ ਨੂੰ ਤੱਤੀ ਹਵਾ ਫਿਲਹਾਲ ਨਹੀਂ ਲੱਗ ਸਕਦੀ। ਦੂਜੇ ਪਾਸੇ ਇਹ ਵੀ ਚਰਚਾ ਹੈ ਮੀਡੀਆ ਦੇ ਅੰਦਰ, ਖਾਸ ਕਰਕੇ ਕਈ ਮੀਡੀਆ ਸੋਸ਼ਲ ਮੀਡੀਆ ਦੇ ਅਦਾਰੇ ਆ ਜਿਨ੍ਹਾਂ ਨੇ ਖਬਰ ਚਲਾਈ ਹੈ ਕਿ ਮੰਤਰੀ ਸਾਹਿਬ ਦਾ ਵੀ ਨੰਬਰ ਲੱਗ ਸਕਦਾ। ਹਾਲਾਂਕਿ ਉਹਨਾਂ ਦੀ ਆਪਣੀ ਇਨਫੋਰਮੇਸ਼ਨ ਹੋ ਸਕਦੀ ਹੈ ਕਿ ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਉਹਨਾਂ ਨੇ ਆਪਣੇ ਹਿਸਾਬ ਨਾਲ ਇਕੱਤਰ ਕੀਤੀ ਹੋ ਸਕਦੀ ਹੈ ਕਿ ਹੋ ਸਕਦੀ ਹੈ, ਪਰ ਜੋ ਮੇਰੇ ਕੋਲੇ ਜਾਣਕਾਰੀ ਹੈ ਉਹਦੇ ਹਿਸਾਬ ਦੇ ਨਾਲ ਮਹਿੰਦਰ ਭਗਤ ਨੂੰ ਹਾਲੇ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਤੇ ਐਸੀ ਕੋਈ ਕਾਰਵਾਈ ਉਹਨਾਂ ਦੇ ਖਿਲਾਫ ਜਿਹੜੀ ਹੈ ਅਮਲ 'ਚ ਵੀ ਨਹੀਂ ਲਿਆਂਦੀ ਜਾ ਰਹੀ। ਹੁਣ ਰਮਨ ਅਰੋੜਾ ਵਾਲੇ ਮਾਮਲੇ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਕਹਿੰਦੇ ਨੇ ਕਿ ਜਲੰਧਰ ਦੇ ਵਿੱਚ ਜੇਕਰ ਤੁਸੀਂ ਸਰਵਾਈਵ ਕਰਨਾ ਰਾਜਨੀਤੀ 'ਚ, ਕਾਰੋਬਾਰ 'ਚ, ਈਵਨ ਕਿ ਤੁਸੀਂ ਸੂਈਆਂ ਵੇਚਣ ਵਾਲੀ ਦੁਕਾਨ ਤੋਂ ਲੈ ਕੇ ਜੇ ਕੋਈ ਵੱਡਾ ਬਿਜ਼ਨਸ ਕਰਨਾ ਹੈ, ਜੇ ਤੁਸੀਂ ਟਰੈਕਟਰ ਟਰਾਲੀਆਂ ਬਣਾਉਣ ਦਾ, ਕਾਰਾਂ ਬਣਾਉਣ ਦਾ ਬਿਜ਼ਨਸ ਕਰਨਾ ਹੈ, ਤਾਂ ਤੁਹਾਨੂੰ ਜਲੰਧਰ ਨਾਲ ਸੰਬੰਧਿਤ ਜਿਹੜੇ ਚਾਰ ਪੰਜ ਮੀਡੀਆ ਦੇ ਅਦਾਰੇ ਨੇ, ਅਖਬਾਰੀ ਅਦਾਰੇ ਨੇ ਜਿਹੜੇ, ਉਹਨਾਂ ਦੇ ਨਾਲ ਆਪਣੀ ਜਿਹੜੀ ਪੈਚ ਹੈ, ਜਿਹੜਾ ਆਪਣਾ ਸੰਬੰਧ ਨੇ, ਉਹ ਪੱਧਰੇ ਕਰਕੇ ਰੱਖਣੇ ਪੈਣੇ। ਜੇਕਰ ਉਹ ਸੰਬੰਧ ਉੱਚੇ ਨੀਵੇਂ ਹੁੰਦੇ ਹੈ ਤਾਂ ਤੁਹਾਡੇ ਲਈ ਮੁਸ਼ਕਲ ਖੜੀ ਹੋ ਸਕਦੀ ਹੈ। ਇਹੀ ਹਾਲ ਰਮਨ ਅਰੋੜਾ ਦੇ ਨਾਲ ਹੋਇਆ। ਉਹਨਾਂ ਨੇ ਆਪਣੇ ਹੀ ਹਲਕੇ ਦੇ ਵਿੱਚ ਪੈਂਦੇ ਇੱਕ ਮੀਡੀਆ ਅਦਾਰੇ ਦੇ ਨਾਲ ਮੱਥਾ ਲਾਇਆ ਤੇ ਦੂਜੇ ਮੀਡੀਆ ਅਦਾਰੇ ਨੂੰ ਹਵਾ ਦਿੱਤੀ, ਤੇ ਕਿਹਾ ਜਾਂਦਾ ਹੈ ਕਿ ਸਾਰਾ ਇੱਕ ਆਸੇ ਦੇ ਵਿੱਚ ਉਸ ਮੀਡੀਆ ਅਦਾਰੇ ਦਾ ਵੀ ਇੱਕ ਆਪਣੀ ਭੂਮਿਕਾ ਹੈਗੀ ਹੈ। ਇਹ ਹੁਣ ਵੱਡਾ ਸਵਾਲ ਹੈ। ਇਹੀ ਕਾਰਨ ਹੈ ਕਿ ਮਹਿੰਦਰ ਭਗਤ ਦੀ ਫਿਲਹਾਲ ਜਲੰਧਰ ਦੇ ਵਿੱਚ ਜਿੰਨੇ ਵੀ ਮੀਡੀਆ ਅਦਾਰੇ ਨੇ ਉਹਨਾਂ ਸਾਰਿਆਂ ਦੇ ਨਾਲ ਜਿਹੜੀ ਆ ਉਹ ਘਿਓ ਖਿਚੜੀ ਵਾਲਾ ਕੰਮ ਹੈ ਫਿਲਹਾਲ, ਜਿਹੜਾ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਇਸ ਕਰਕੇ ਕਹਿ ਸਕਦੇ ਹਾਂ ਕਿ ਮਹਿੰਦਰ ਭਗਤ ਫਿਲਹਾਲ ਸੇਫ ਜ਼ੋਨ ਦੇ ਵਿੱਚ ਨੇਗੇ। ਉਹਨਾਂ ਨੂੰ ਕੋਈ ਬਹੁਤਾ ਰਮਨ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਕੋਈ ਹੁਣ ਗੱਡੀਆਂ ਸ਼ੂਸ਼ੂ ਕਰਦੀਆਂ ਜਿਹੜੀ ਆ ਕੈਂਪ ਵੱਲ ਚਲੇ ਜਾਣਗੀਆਂ, ਐਸੀ ਸਥਿਤੀ ਨਹੀਂ ਹੈ।